ਦੋਹਿਰਾ। ਪੂਰਨ 35 ਅੱਖਰੀ ਜਦ ਬੋਲੀ ਮਹਾਰਾਜ, ਸ਼ਬਦ ਗੁਰਾਂ ਦੇ ਸੁਣਦਿਆਂ ਝੁਕਦਾ ਜਾਏ ਸਮਾਜ। ਊੜਾ ਆਖੇ ਓਹੰ ਸੋਹੰਗ ਮੇਲ ਦੇਵੇ ਅਬਿਨਾਸ਼ੀ ਨੂੰ। ਐੜਾ ਪਿੰਗਲਾ ਤੇ ਸੁਖਮਣਾ ਕੱਢੇ ਜਮ ਦੀ ਫਾਂਸੀ ਨੂੰ। ਐੜਾ ਆਖੇ ਆਦਿ ਕਵੀ ਨੂੰ, ਜੋ ਜੋ ਪ੍ਰਾਣੀ ਧਿਆਵੇਗਾ, ਮਾਨਸ ਦੇਹੀ ਅੰਦਰ ਹੀ ਉਹ ਮੋਕਸ਼ ਪਦਵੀ ਪਾਵੇਗਾ। ਈੜੀ ਆਖੇ ਇਸ ਸ੍ਰਿਸ਼ਟੀ ਦਾ ਉਸੇ ਖੇਲ ਰਚਾਇਆ ਹੈ। ਸੂਰਜ ਬੰਸੀ ਰਾਮ ਦਾ ਸੂਰਜ ਜਿਸਨੇ ਸਿਖਰ ਚੜਾਇਆ ਹੈ। ਸੱਸਾ ਆਖੇ ਸਤਿਗੁਰ ਮੇਰਾ ਉਹ ਪ੍ਰੀਤਮ ਪਿਆਰਾ ਹੈ। ਲੱਖ 84 ਜੂਨ ਦੇ ਦਾਈ ਜਿਹੜਾ ਪਾਲਣਹਾਰਾ ਹੈ। ਹਾਹਾ ਆਖੇ ਹਰ ਗਿਣ ਕੇ ਵਿੱਚ ਆਦਿ ਪੁਰਖ ਦਾ ਵਾਸਾ ਹੈ। ਦੁਨੀਆ ਅੰਦਰ ਕਰਦਾ ਜਿਹੜਾ ਹਰ ਪ੍ਰਾਣੀ ਦਾ ਗਾਸਾ ਹੈ। ਖੱਖਾ ਆਖੇ ਕਰਮ ਬੰਦੇ ਦੇ ਦੁੱਖ ਸੁੱਖ ਰੱਬ ਦੀਆਂ ਦਾਤਾਂ ਨੇ। ਐ ਪਰ ਸਾਧੂ ਪਰਮੇਸ਼ਰ ਦੇ ਦਿੰਦੇ ਫੇਰ ਬਰਾਤਾਂ ਨੇ। ਖੱਖਾ ਆਖੇ ਖੁਦੀ ਤਿਆਗੋ ਨੇਕੀ ਦਾ ਸ਼ਿੰਗਾਰ ਬਣੋ। ਵਾਲਮੀਕ ਭਗਵਾਨ ਪ੍ਰਭੂ ਦੇ ਸੱਚੇ ਪੈਰੋਕਾਰ ਬਣੋ। ਗੱਗਾ ਆਖੇ ਗਰਬ ਨ ਕਰੀਐ ਮਾਇਆ ਆਣੀ ਜਾਣੀ ਦਾ। ਇਸ ਜੀਵਨ ਦਾ ਕੀ ਭਰਵਾਸਾ ਜੀਵ ਬੁਲਬੁਲਾ ਪਾਣੀ ਦਾ। ਘੱਗਾ ਆਖੇ ਘਟ ਘਟ ਵਿੱਚੋਂ ਸ੍ਰੀ ਵਾਲਮੀਕ ਦਾ ਨੂਰ ਦਿਸੇ। ਧਰਤੀ ਅੰਬਰ ਹਰ ਗਿਣ ਕੇ ਵਿੱਚ ਹਾਜ਼ਰ ਪ੍ਰਭ ਹਜ਼ੂਰ ਦਿਸੇ। ਈਆ ਆਖੇ ਪੂਰਨ ਭਗਤੀ ਉਸੇ ਦੀ ਪਰਵਾਨ ਹੋਵੇ। ਸ਼ਕਤੀ ਹੁੰਦਿਆਂ ਸਾਧੂ ਜਿਹੜਾ ਪਿਆਰ ਕਰੇ ਨਿਰਮਾਣ ਹੋਵੇ। ਚੱਚਾ ਆਖੇ ਚਿਤ ਵਿੱਚ ਤੇਰੇ ਗੁਰੂ ਵਾਲਮੀਕ ਦਾ ਵਾਸਾ ਹੈ। ਦੁਨੀਆ ਅੰਦਰ ਭਰਦਾ ਜਿਹੜਾ ਹਰ ਪ੍ਰਾਣੀ ਦਾ ਕਾਸਾ ਹੈ। ਛੱਛਾ ਆਖੇ ਛੋੜ ਨਾ ਪੱਲਾ ਈਸ਼ਵਰ ਪਰ ਉਪਕਾਰੀ ਦਾ। ਇਹ ਸੰਸਾਰ ਹੈ ਰੂਪ ਉਸਦੀ ਪਿਆਰੀ ਚਿੱਤਰਕਾਰੀ ਦਾ। ਜੱਜਾ ਆਖੇ ਜੋਤ ਉਸਦੀ ਜਿਹੜਾ ਹਿਰਦੇ ਰੱਖੇਗਾ। ਬਣ ਕੇ ਉਹ ਪਪੀਹਾ ਉਸਦੀ ਬੋਧ ਸੁਵੰਦੀ ਚਖੇਗਾ। ਝੱਝਾ ਆਖੇ ਝੁਕੀ ਨਾ ਐਵੇਂ ਦੁਨੀਆ ਨਿੰਦਿਆ ਕਰਦੀ ਹੈ। ਇਹ ਤਾਂ ਤੇਰੇ ਕੱਪੜੇ ਧੋਂਦੀ, ਇਹ ਤਾਂ ਤੇਰੀ ਵਰਦੀ ਹੈ। ਈਆ ਆਖੇ ਪੂਰਨ ਪਿਆਰੇ, ਪੂਰਨ ਆਪਣਾ ਆਪ ਕਰੋ। ਚੌ ਯੁਗਾਂ ਦੇ ਜਗਤ ਗੁਰੂ ਸ੍ਰੀ ਵਾਲਮੀਕ ਦਾ ਜਾਪ ਕਰੋ। ਢੈਂਕਾ ਆਖੇ ਟੇਕ ਪ੍ਰਭੂ ਤੇ ਜੋ ਜੋ ਪ੍ਰਾਣੀ ਰਖਦਾ ਹੈ, ਉਹ ਸਤਿਗੁਰ ਦੀ ਬਖਸ਼ਿਸ਼ ਸਦਕਾ ਰੱਬੀ ਅੰਮ੍ਰਿਤ ਚੱਖਦਾ ਹੈ।
ਠੱਠਾ ਆਖੇ ਠਰਨਾ ਐਵੇਂ, ਦੇਖ ਮੁਸੀਬਤ ਆਉਂਦੀ ਨੂੰ, ਰਾਧ ਦੀ ਕੁੱਖੋਂ ਵਿਲਦੇ ਲਾਲੇ, ਦੇਖ ਝਾਤੀਆਂ ਪਾਉਂਦੀ ਨੂੰ। ਢੱਢਾ ਆਖੇ ਡਰ ਹੈ ਕਿਸ ਦਾ, ਧਰਮੀ ਪਰ ਉਪਕਾਰੀ ਨੂੰ, ਪਰ ਪਾਪੀ ਨੂੰ ਸਹਿਣਾ ਪੈਂਦਾ ਏ ਦੋਜ਼ਖ ਦੀ ਅੰਗਿਆਰੀ ਨੂੰ। ਢੱਢਾ ਆਖੇ ਢੂੰਡ ਉਸਨੂੰ ਜੋ ਤੇਰੇ ਵਿੱਚ ਬੋਲ ਰਿਹਾ, ਉਸ ਦੀ ਮੂਲ ਪਛਾਣ ਨਾ ਕੀਤੀ ਜਿਹੜਾ ਹਰਦਮ ਕੋਲ ਰਿਹਾ। ਨਾਣਾ ਆਖੇ ਪੂਰਨ ਪਿਆਰੇ, ਪੂਰਨ ਆਪਣਾ ਆਪ ਕਰੋ, ਚੌਂ ਯੁਗਾਂ ਦੇ ਜਗਤ ਗੁਰੂ ਸ੍ਰੀ ਵਾਲਮੀਕ ਦਾ ਜਾਪ ਕਰੋ। ਤੱਤਾ ਆਖੇ ਤਿਲ ਤਿਲ ਕਰਕੇ ਘੜਦਾ ਜੋ ਤਕਦੀਰਾਂ ਨੂੰ, ਕੁਸ਼ਤਾ ਕਰਕੇ ਖਾ ਜਾਂਦਾ ਓ ਜ਼ੁਲਮ ਦੀਆਂ ਸ਼ਮਸ਼ੀਰਾਂ ਨੂੰ। ਥੱਥਾ ਆਖੇ ਥੱਕੇ ਨਾ ਜੋ ਉਸ ਵੱਲ ਮੰਜ਼ਲ ਆਉਂਦੀ ਹੈ, ਕਾਸਾ ਹੋਵੇ ਹਿੰਮਤ ਦਾ ਤਾਂ ਕੁਦਰਤ ਮੋਤੀ ਪਾਉਂਦੀ ਹੈ। ਦੱਦਾ ਆਖੇ ਦਿਲ ਦੇ ਅੰਦਰ ਜੇ ਈਸ਼ਵਰ ਦੀ ਸਿੱਕ ਹੋਵੇ, ਸ਼ਬਦ ਗੁਰੂ ਤੋਂ ਲੈ ਕੇ ਬੰਦਾ ਪਰਮੇਸ਼ਰ ਤੇ ਇੱਕ ਹੋਵੇ। ਧੱਦਾ ਆਖੇ ਧੰਨ ਧੰਨ ਸਤਿਗੁਰ ਸ੍ਰੀ ਵਾਲਮੀਕ ਉਪਕਾਰੀ ਹੈ, ਚੌਂ ਯੁਗਾਂ ਵਿੱਚ ਜਿਸ ਦਾਤੇ ਦੀ ਸਦਾ ਰਹੀ ਸਰਦਾਰੀ ਹੈ। ਢੰਢਾ ਆਖੇ ਨਾਮ ਪ੍ਰਭੂ ਦਾ ਭਵ ਸਾਗਰ ਤੋਂ ਪਾਰ ਕਰੇ, ਪੂਰਨ ਬਖਸ਼ੇ ਰਿੱਧੀਆਂ ਸਿੱਧੀਆਂ ਭਗਤਾਂ ਦੇ ਭੰਡਾਰ ਭਰੇ। ਭੱਪਾ ਆਖੇ ਪਰਮੇਸ਼ਵਰ ਦਾ ਅੰਤ ਕਿਸੇ ਨਾ ਪਾਇਆ ਹੈ, ਧੂਏ ਜਿਉ ਜਿਸ ਧਰਤੀ ਅੰਬਰ ਕੁਲ ਸੰਸਾਰ ਬਣਾਇਆ ਹੈ। ਫੱਫਾ ਆਖੇ ਫਿਰ ਪਰਮੇਸ਼ਵਰ ਸ੍ਰਿਸ਼ਟੀ ਸਾਜਣਹਾਰੇ ਨੇ, ਘੜੀਆਂ ਥਿੱਥਾਂ ਸਾਲ ਮਹੀਨੇ ਸਾਜੇ ਚੰਨ ਸਿਤਾਰੇ ਨੇ। ਬੱਬਾ ਕਹੇ ਬਲਿਹਾਰੀ ਉਸ ਤੋਂ ਜਿਸ ਦੀ ਉਸ ਨਾਲ ਪ੍ਰੀਤੀ ਹੈ, ਜਨਮੋਂ ਪਹਿਲਾਂ ਰੋਜੀ ਜਿਸ ਨੇ ਸਭ ਲਈ ਪੈਦਾ ਕੀਤੀ ਹੈ। ਭੱਬਾ ਆਖੇ ਭਾਗ ਸੁਹੱਲੇ ਜੋ ਜੋ ਉਸ ਦਾ ਜਾਪ ਕਰੇ, ਆਦਿ ਪੁਰਖ ਪਰਮੇਸ਼ਰ ਉਸ ਦਾ ਦਿਨ ਦੁਗਣਾ ਪਰਤਾਪ ਕਰੇ। ਮੰਮਾ ਆਖੇ ਮਾਲੈ ਗਹਿਣਾ ਪੂਰਨ ਨਾਥ ਲਿਖਾਰੀ ਦਾ, ਇਹ ਵਾਲਮੀਕ ਭਗਵਾਨ ਪਿਆਰੇ ਮਾਲਕ ਸ੍ਰਿਸ਼ਟੀ ਸਾਰੀ ਦਾ। ਯਈਆ ਆਖੇ ਯਾਦ ਨ ਕੀਤਾ ਜਿਹੜਾ ਪਾਲਣਹਾਰਾ ਹੈ, ਬਿਨ ਮੰਗਿਆਂ ਜਿਸ ਜੀਵਨ ਦਿੱਤਾ ਦੇਵਤਿਆਂ ਤੋਂ ਪਿਆਰਾ ਹੈ। ਰਾਰਾ ਆਖੇ ਰਮਜ ਫਕੀਰੀ ਇਸ ਦਾ ਦਾਮਨ ਛੋੜੀ ਨਾ, ਹਰ ਹਿਰਦਾ ਭਗਵਾਨ ਦਾ ਮੰਦਰ, ਇਸ ਨੂੰ ਦੇਖੀ ਤੋੜੀ ਨਾ। ਲੱਲਾ ਆਖੇ ਲਗਨ ਉਹਨਾਂ ਨੂੰ ਪਰਮੇਸ਼ਰ ਦੇ ਪਿਆਰਾਂ ਦੀ, ਠੋਕਰ ਮਾਰ ਕੇ ਤਖਤਾਂ ਨੂੰ ਜਿਨ੍ਹਾਂ ਫੱਕੀ ਅੱਗ ਗਿਆਰਾਂ ਦੀ। ਵਾਵਾ ਆਖੇ ਵਿਦਮਾਤਾ ਤੋਂ ਉਹਨਾਂ ਭਾਗ ਲਿਖਾਏ ਨੇ, ਹਾਥੀ ਚਿਤਰੇ ਸ਼ੇਰ ਬਘੇਲੇ ਜੇ ਜਿਨ੍ਹਾਂ ਯਾਰ ਬਣਾਏ ਨੇ। ੜਾੜਾ ਆਖੇ ਗਿਆਨ ਨਾਥ ਸਿਰ ਪੂਰਨ ਉਸ ਦਾ ਸਾਇਆ ਹੈ। ਰਾਜਪੁੱਤਰ ਸ੍ਰੀ ਰਾਮ ਚੰਦਰ ਨੂੰ ਜਿਸ ਅਵਤਾਰ ਬਣਾਇਆ ਹੈ। ੜਾੜਾ ਆਖੇ ਗਿਆਨ ਨਾਥ ਸਿਰ ਪੂਰਨ ਉਸ ਦਾ ਸਾਇਆ ਹੈ। ਰਾਜਪੁੱਤਰ ਸ੍ਰੀ ਰਾਮ ਚੰਦਰ ਨੂੰ ਜਿਸ ਅਵਤਾਰ ਬਣਾਇਆ ਹੈ। ਜੋ ਬੋਲੇ ਜੀ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੌਥੀ ਪਾਤਸ਼ਾਹ ਹਜ਼ੂਰ ਸਤਿਗੁਰੂ ਪੂਰਨਨਾਥ ਮਹਾਰਾਜ ਕੀ ਜੈ। ਪਾਵਨ ਬਾਣੀ ਸ਼੍ਰੀ ਆਦਿ ਰਮਾਇਣ ਸਾਹਿਬ, ਸ਼੍ਰੀ ਮਹਾਰਮਾਇਣ ਸਾਹਿਬ ਕੀ ਜੈ। ਆਦਿ ਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਮਹਾਰਾਜ ਕੀ ਜੈ। ਗੁਰਗੱਦੀ ਤੇ ਬਿਰਾਜਮਾਨ ਸੰਤ ਸਤਿਗੁਰੂ ਸਤਿਗੁਰੂ ਗਿਰਧਾਰੀ ਨਾਥ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ।